ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 2364 ਭਰਤੀ ਸੰਬੰਧੀ ਨਵੀਂ ਤੇ ਵੱਡੀ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਭਰਤੀ ਨੂੰ ਲੈ ਕੇ ਡਿਪਾਰਟਮੈਂਟ ਵੱਲੋਂ ਦੋ ਆਫੀਸ਼ੀਅਲ ਲੈਟਰ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ ਜੀ। ਸਟੇਸ਼ਨ ਅਲੋਟਮੈਂਟ ਦੇ ਰਿਗਾਰਡਿੰਗ ਵੀ ਇੱਕ ਆਫੀਸ਼ੀਅਲ ਅਪਡੇਟ ਆਈ ਹੈ। ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਸਾਂਝੀ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਆਫੀਸ਼ੀਅਲ ਲੈਟਰ ਦੀ, ਉਸ ਤੋਂ ਬਾਅਦ ਆਪਾਂ ਜੁਆਇਨਿੰਗ ਦੀ ਵੀ ਗੱਲ ਕਰਾਂਗੇ ਕਿ ਆਫਰ ਲੈਟਰ ਜਿਹੜੇ ਨੇ ਕਦੋਂ ਮਿਲਣ ਜਾ ਰਹੇ ਨੇ 2364 ਦੀ। ਤਾਂ ਆਓ ਵਧਦੇ ਹਾਂ ਜੀ ਨੋਟਿਸ ਵੱਲ। ਆਫੀਸ਼ੀਅਲ ਨੋਟਿਸ ਵੱਲ ਵਧਣ ਤੋਂ ਪਹਿਲਾਂ ਇੱਕ ਚੀਜ਼ ਪਹਿਲਾਂ ਹੀ ਤੁਸੀਂ ਨੋਟ ਕਰ ਸਕਦੇ ਹੋ ਜੀ, 7 ਕੁ ਮਹੀਨੇ ਪਹਿਲਾਂ ਲਗਭਗ ਆਪਾਂ ਨੇ ਇਸ ਚੈਨਲ ਤੇ ਇੱਕ ਵੀਡੀਓ ਪਾਈ ਸੀ, ਜਿਸ ਦੇ ਵਿੱਚ ਕਿ ਆਪਾਂ ਨੇ ਗੱਲ ਕੀਤੀ ਸੀ ਕਿ 2364 ਭਰਤੀ ਦੀ ਸੈਲਰੀ ਕੀ ਰਹਿਣ ਵਾਲੀ ਹੈ, 10,300 ਜਾਂ ਫਿਰ 29,200, ਠੀਕ ਹੈ। ਵੀਡੀਓ ਆਪਾਂ ਨੇ ਉਸ ਸਮੇਂ ਪਾਈ ਸੀਗੀ। ਤਾਂ ਇਹਦੇ ਰਿਗਾਰਡਿੰਗ ਵੀ ਇੱਕ ਆਫੀਸ਼ੀਅਲ ਲੈਟਰ ਜਾਰੀ ਹੋ ਚੁੱਕਿਆ, ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਵੇਗਾ, ਜਿਸ ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਗਈ ਹੈ ਕਿ 2364 ਨੂੰ ਜਿਹੜੀ ਹੈ ਸੈਲਰੀ ਹੈ ਉਹ ਜੋ 6635 ਨੂੰ ਮਿਲ ਰਹੀ ਹੈ ਜਾਂ ਜੋ 5994 ਨੂੰ ਮਿਲੇਗੀ, ਸੇਮ ਐਜ਼ it ਹੀ 2364 ਨੂੰ ਮਿਲਣ ਵਾਲੀ ਹੈ। ਜਦ ਕਿ ਇਹਨਾਂ ਦਾ ਜਿਹੜਾ ਭਰਤੀ ਵਾਲਾ ਨੋਟਿਸ ਹੈ, ਜਦੋਂ ਇਹ ਭਰਤੀ ਆਈ ਸੀ ਉਸ ਦੇ ਵਿੱਚ 10,300 ਮੈਂਸ਼ਨ ਕੀਤੀ ਗਈ ਸੀ, ਲੇਕਿਨ ਜੋ ਹੁਣ ਆਫੀਸ਼ੀਅਲ ਲੈਟਰ ਜਾਰੀ ਹੋਇਆ ਹੈ ਡਿਪਾਰਟਮੈਂਟ ਵੱਲੋਂ, ਉਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਪੜ੍ਹ ਸਕਦੇ ਹੋ, ਇਹ ਦੇਖ ਸਕਦੇ ਹੋ ਜੀ ਤੁਸੀਂ, ਠੀਕ ਹੈ। ਜਦੋਂ ਨੋਟਿਸ ਆਇਆ ਸੀ ਉਦੋਂ 10,300 ਦੀ ਗੱਲ ਕੀਤੀ ਗਈ ਸੀ, ਲੇਕਿਨ ਜੇਕਰ ਇਸੀ ਤੁਸੀਂ ਪੁਆਇੰਟ 4.0 ਨੂੰ ਦੇਖੋ, ਠੀਕ ਹੈ, ਪੁਆਇੰਟ ਜਿਹੜਾ ਇਹ ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ, ਇੱਥੇ ਸਪਸ਼ਟ ਕੀਤਾ ਜਾਂਦਾ ਹੈ ਕਿ ਲੜੀ ਨੰਬਰ 3.0 ਵਿੱਚ ਜਿਹੜਾ ਇਸ ਪੁਆਇੰਟ ਦੇ ਵਿੱਚ ਦਰਜ ਕੀਤਾ ਗਿਆ ਹੈ, ਉਹ ਪੁਆਇੰਟ ਜੇ ਤੁਸੀਂ ਪੜ੍ਹੋ ਤਾਂ ਇੱਥੇ ਤੁਸੀਂ ਇੱਕ ਲਾਈਨ ਦੇਖ ਸਕਦੇ ਹੋ, ਠੀਕ ਹੈ ਜੀ, ਕਿ 2364 ਅਸਾਮੀਆਂ ਵਾਲੇ ਯੋਗ ਉਮੀਦਵਾਰਾਂ ਦੀ ਤਨਖਾਹ ਦੀ ਅਦਾਇਗੀ ਵਿੱਤ ਵਿਭਾਗ ਦੇ ਪੱਤਰ ਨੰਬਰ ਮਿਤੀ 7/2020 ਦੇ ਆਧਾਰ ਤੇ ਹੀ ਜਿਹੜੀ ਹੈ ਜੋ ਮਿਤੀ 21/10/2020 ਦੇ ਅਨੁਸਾਰ ਹੋਵੇਗੀ। ਯਾਨੀ ਕਿ ਜਿਹੜਾ ਉਦੋਂ ਲੈਟਰ ਜਾਰੀ ਹੋਇਆ ਸੀ ਜਿਸ ਦੇ ਵਿੱਚ ਕਿ 29,200 ਦੀ ਗੱਲ ਕੀਤੀ ਹੋਈ ਹੈ, ਉਹੀ ਜਿਹੜਾ ਹੈ ਇੱਥੇ ਪੇ ਕਮਿਸ਼ਨ ਰਹਿਣ ਵਾਲਾ ਹੈ, ਠੀਕ ਹੈ। ਯਾਨੀ ਕਿ 2364 ਵਾਲਿਆਂ ਨੂੰ 10,300 ਦੀ ਬਜਾਏ 29,200 ਹੀ ਮਿਲੇਗਾ, ਠੀਕ ਹੈ। ਜਿਹੜਾ ਪੇ ਕਮਿਸ਼ਨ 6635 ਭਰਤੀ ਤੇ ਲੱਗਿਆ ਹੋਇਆ ਹੈ ਤੇ ਜਿਹੜਾ 5994 ਤੇ ਵੀ ਲੱਗੇਗਾ, ਠੀਕ ਹੈ, ਉਹੀ ਜਿਹੜਾ ਸੇਮ ਹੈ ਇਹਦੇ ਤੇ ਲਾਗੂ ਹੋਏਗਾ। ਇਹ ਤਾਂ ਦੇਖੋ ਤੁਸੀਂ ਲੈਟਰ ਇੱਥੇ ਦੇਖ ਸਕਦੇ ਹੋ, ਠੀਕ ਹੈ ਜੀ, ਇਹ ਆਪਣਾ ਜਿਹੜਾ ਹੈ ਲੇਟੈਸਟ ਹੈ। ਇਸ ਤੋਂ ਬਿਨਾਂ ਜਿਹੜਾ ਦੂਜਾ ਲੈਟਰ ਜਾਰੀ ਹੋਇਆ ਹੈ ਉਹ ਹੈਗਾ ਇਹ ਵੀ ਤੁਸੀਂ ਦੇਖੋ, ਇਹਦੇ ਵਿੱਚ ਤੁਸੀਂ ਇੱਥੇ ਦੇਖ ਸਕਦੇ ਹੋ ਜੀ, ਆਪਣੇ ਬਾਰਡਰ ਏਰੀਏ ਦੀ ਭਰਤੀ ਹੈ ਇਹ 2364, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਫਿਰੋਜ਼ਪੁਰ ਤੇ ਫਾਜ਼ਿਲਕਾ, ਠੀਕ ਹੈ, ਬਾਰਡਰ ਏਰੀਏ ਦੀ ਇਹ ਭਰਤੀ ਹੈ। ਇਹਦੇ ਵਿੱਚ ਦੇਖੋ ਜਿਹੜਾ ਕਿ 5994 ਦੇ ਤਰੀਕੇ ਦਾ ਜਿਸ ਤਰੀਕੇ ਨਾਲ ਨੋਟਿਸ ਜਿਹੜਾ ਜਾਰੀ ਕੀਤਾ ਗਿਆ ਸੀ, ਸੇਮ ਐਜ਼ it ਉਹੀ ਹੈ ਕਿ ਇਹ ਜਿਹੜੀਆਂ ਜਿੱਥੇ ਜਿੱਥੇ ਵੈਕੈਂਸੀਜ਼ ਖਾਲੀ ਨੇ ਉਹਨਾਂ ਦਾ ਜਿਹੜਾ ਡਾਟਾ ਅਪਡੇਟ ਕਰਨ ਲਈ ਕਿਹਾ ਗਿਆ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸ ਦੇਵਾਂ ਕਿ ਇਹ ਡਾਟਾ ਅਪਡੇਟ ਹੋ ਚੁੱਕਿਆ ਹੈ, ਠੀਕ ਹੈ। ਇਹਦੇ ਰਾਹੀਂ ਤੁਸੀਂ ਇੱਥੇ ਵੀ ਦੇਖ ਸਕਦੇ ਹੋ ਜੀ, ਜਿਹੜਾ ਇਹ ਲੈਟਰ ਜਾਰੀ ਹੋਇਆ ਸੀ, ਠੀਕ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀਆਂ ਖਾਲੀ ਅਤੇ ਭਰੀਆਂ ਹੋਈਆਂ ਅਸਾਮੀਆਂ ਨੇ ETT ਦੀਆਂ, ਇਹਨਾਂ ਨੂੰ MIS portal ਦੇ ਡਾਟੇ ਵਿੱਚ ਮੁਕੰਮਲ ਅਪਡੇਸ਼ਨ ਕਰਵਾਉਣ ਸੰਬੰਧੀ ਤਾਂ ਇੱਥੇ ਤੁਸੀਂ ਇੱਕ ਤਰੀਕ ਵੀ ਦੇਖ ਸਕਦੇ ਹੋ ਜੀ, 17 ਜਨਵਰੀ ਤੱਕ ਦੀ ਗੱਲ ਕੀਤੀ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ, 17 ਜਨਵਰੀ ਤੱਕ ਇਹ ਜਿਹੜਾ ਕੰਮ ਹੈ ਉਹ ਉਕਤ ਈਮੇਲ ਰਾਹੀਂ ਭੇਜਣਾ ਯਕੀਨੀ ਹੋਏਗਾ ਜੀ, ਅਪਡੇਸ਼ਨ ਕਰਾਉਣ ਸੰਬੰਧੀ ਸਰਟੀਫਿਕੇਟ। ਯਾਨੀ ਕਿ ਤੁਸੀਂ ਮੰਨ ਕੇ ਚੱਲੋ ਕਿ ਕੱਲ੍ਹ ਮੋਰਨਿੰਗ ਤੱਕ ਜਿਹੜਾ ਇਹ ਸਾਰਾ ਕੰਮ ਹੈ ਉਹ ਕੰਪਲੀਟ ਹੋ ਜਾਣਾ ਹੈ ਜੀ। ਇੱਕ ਜਾਂ ਦੋ ਦਿਨਾਂ ਦੇ ਅੰਦਰ ਅੰਦਰ ਮੈਕਸੀਮਮ ਜਿਹੜਾ ਕਹਿ ਲਓ ਤੁਹਾਨੂੰ ਆਫਰ ਲੈਟਰ ਨੇ ਜਾਂ ਕਹਿ ਲਓ ਸਟੇਸ਼ਨ ਅਲੋਟਮੈਂਟ ਹੈ, ਉਹਨਾਂ ਦੋਹਾਂ ਦੇ ਰਿਗਾਰਡਿੰਗ ਕੋਈ ਨਾ ਕੋਈ ਜਿਹੜੀ ਆਫੀਸ਼ੀਅਲ ਅਪਡੇਟ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ ਹੀ ਮਿਲੇਗੀ, ਠੀਕ ਹੈ। ਤਾਂ ਤੁਸੀਂ ਇੱਥੇ ਤਰੀਕ ਵੀ ਦੇਖ ਸਕਦੇ ਹੋ ਜੀ, ਪ੍ਰੋਪਰ ਧਿਆਨ ਨਾਲ ਪੜ੍ਹ ਸਕਦੇ ਹੋ ਤੁਸੀਂ, ਯਾਨੀ ਕਿ ਅੱਜ ਦੀ ਡੇਟ ਦੇ ਵਿੱਚ ਇਹ ਜਿਹੜਾ ਕੰਮ ਹੈ ਉਹ ਕੰਪਲੀਟ ਹੋ ਜਾਏਗਾ। ਤੁਸੀਂ ਇੱਥੇ ਤਰੀਕ ਵੀ ਦੇਖ ਸਕਦੇ ਹੋ ਜੀ, ਠੀਕ ਹੈ। ਤੇ ਇਹ ਤੋਂ ਬਾਅਦ ਹੁਣ ਜਿਹੜਾ ਨੈਕਸਟ ਪ੍ਰੋਸੈਸ ਹੈ ਉਹ ਹੈਗਾ ਜੀ ਸਟੇਸ਼ਨ ਅਲੋਟਮੈਂਟ ਦਾ, ਠੀਕ ਹੈ। ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਸਟੇਸ਼ਨ ਜਿਹੜੇ ਨੇ, 2364 ਵਾਲਿਆਂ ਦੀ ਗੱਲ ਕਰ ਰਹੇ ਹਾਂ ਆਪਾਂ, ਸਟੇਸ਼ਨ ਅਲੋਟ ਹੋ ਜਾਣਗੇ, ਠੀਕ ਹੈ। ਤਾਂ ਦੇਖੋ, ਇਹ ਤੋਂ ਬਿਨਾਂ ਦੇਖੋ ਇੱਕ ਜਿਹੜਾ ਹੈ ਟੈਲੀਗ੍ਰਾਮ ਗਰੁੱਪ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਪੁੱਛ ਰਹੇ ਸਨ ਕਿ 2364 ਦੀ ਜਿਹੜੀ ਨਿਊਜ਼ ਫੈਲ ਰਹੀ ਹੈ ਕਿ 20 ਤਰੀਕ ਨੂੰ ਲੈਟਰ ਮਿਲ ਰਹੇ ਨੇ, ਕਿੰਨੀ ਕੁ ਇਸ ਗੱਲ ਦੀ ਸੱਚਾਈ ਹੈ, ਕਿੰਨੀ ਕੁ ਨਹੀਂ। ਤਾਂ ਦੇਖੋ, ਤੁਸੀਂ ਕਹਿ ਸਕਦੇ ਹੋ 99% ਚਾਂਸ ਨੇ ਕਿ 20 ਤਰੀਕ ਨੂੰ ਮਿਲ ਸਕਦੇ ਨੇ, ਠੀਕ ਹੈ। ਕਿਉਂ? ਕਿਉਂਕਿ ਦੇਖੋ, ਇਹਦਾ ਜਿਹੜਾ 2364 ਦਾ ਆਲਮੋਸਟ ਕੰਮ ਸਾਰਾ ਕੰਪਲੀਟ ਹੈ, ਸਿਰਫ ਔਰ ਸਿਰਫ ਸਟੇਸ਼ਨ ਅਲੋਟ ਹੋਣੇ ਬਾਕੀ ਨੇ, ਠੀਕ ਹੈ ਜੀ। ਅਤੇ ਦੂਜੀ ਗੱਲ, ਇਹਨਾਂ ਦਾ ਜਿੰਨਾ ਵੀ ਡਾਟਾ ਹੈਗਾ ਸੀਗਾ ਉਹ ਵੀ ਅਪਲੋਡ ਹੋ ਜਾਣਾ ਹੈ, ਅੱਜ ਦੀ ਤਰੀਕ ਦੇ ਵਿੱਚ ਕਵਰ ਹੋ ਜਾਏਗਾ। ਤਾਂ ਇਹਦਾ ਕੋਈ ਜ਼ਿਆਦਾ ਵੱਡਾ ਇਸ਼ੂ ਲੰਬਾ ਨਹੀਂ ਹੈਗਾ। ਤਾਂ ਹੀ ਤਾਂ ਇਹਦੇ ਦੇਖੋ ਸੈਲਰੀ ਦੇ ਰਿਗਾਰਡਿੰਗ ਵੀ ਇਹਦਾ ਨੋਟਿਸ ਤਾਂ ਹੀ ਡਿਪਾਰਟਮੈਂਟ ਵੱਲੋਂ ਪਹਿਲਾਂ ਹੀ ਕਲੈਰੀਫਿਕੇਸ਼ਨ ਦੇ ਅਕੋਰਡਿੰਗ ਜਾਰੀ ਕਰ ਦਿੱਤਾ ਗਿਆ ਏ, ਤਾਂ ਕਿ ਕੱਲ੍ਹ ਨੂੰ ਜਦੋਂ ਵੀ ਕੈਂਡੀਡੇਟਸ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਣ, ਲੈਟਰ ਦੇਖਣ ਨੂੰ ਮਿਲਣ, ਤਾਂ ਉਹਦੇ ਵਿੱਚ ਕੋਈ ਵੀ ਕੈਂਡੀਡੇਟ ਜਿਹੜਾ ਹੈ ਉਹ ਬਾਅਦ ਦੇ ਵਿੱਚ ਇਹ ਗੱਲ ਨਾ ਕਹੇ ਕਿ ਜੋ ਪੱਤਰ ਜਾਰੀ ਹੋਇਆ ਸੀ ਜਾਂ ਜੋ ਇੱਕ ਨੋਟਿਸ ਜਾਰੀ ਹੋਇਆ ਸੀ ਨੋਟੀਫਿਕੇਸ਼ਨ ਦੇ ਅਕੋਰਡਿੰਗ, ਉਸ ਅਕੋਰਡਿੰਗ ਜਿਹੜੀ ਹੈ ਤਨਖਾਹ ਨਹੀਂ ਦਿੱਤੀ ਜਾ ਰਹੀ, ਠੀਕ ਹੈ। ਇਸੇ ਕਰਕੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਲੈਟਰ ਹੈ ਪਹਿਲਾਂ ਹੀ ਆਫੀਸ਼ੀਅਲੀ ਜਾਰੀ ਕਰ ਦਿੱਤਾ ਗਿਆ ਹੈ। ਕਲੀਅਰ ਹੈ ਜੀ? ਦੇਖੋ, ਦੂਜੀ ਗੱਲ, ਜੇ ਆਪਾਂ 5994 ਦੀ ਗੱਲ ਕਰ ਲਈਏ ਕਿ 5994 ਨੂੰ ਕਦੋਂ ਤੱਕ ਜੁਆਇਨਿੰਗ ਮਿਲੇਗੀ, ਤਾਂ ਦੇਖੋ, ਫਸਟ ਆਫ ਆਲ ਜਿੱਥੇ ਤੱਕ ਜ਼ਿਆਦਾ ਚਾਂਸਸ ਲੱਗ ਰਹੇ ਨੇ ਉਹ ਹੈਗੇ ਨੇ ਜੀ 23 ਚੋਣ ਦੇ। ਪਹਿਲਾਂ 23 ਚੋਣ ਨੂੰ ਹੋ ਸਕਦਾ ਲੈਟਰ ਜਾਰੀ ਕਰ ਦਿੱਤੇ ਜਾਣ, ਕਿਉਂਕਿ ਇੱਕ ਤਾਂ ਇਹ ਘੱਟ ਜ਼ਿਲ੍ਹਿਆਂ ਦੀ ਹੈ, ਸਿਰਫ ਲਗਭਗ 6-7 ਜ਼ਿਲ੍ਹੇ ਹੀ ਨੇ ਜਿਨ੍ਹਾਂ ਦੇ ਵਿੱਚ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲਣਗੇ ਲੈਟਰ, ਠੀਕ ਹੈ। ਦੂਜੀ ਗੱਲ, ਜੇ ਆਪਾਂ ਗੱਲ ਕਰ ਲਈਏ 5994 ਦੀ, ਤਾਂ ਉਹਦਾ ਤੁਹਾਨੂੰ ਪਤਾ ਹੈ ਕਿ ਅੱਜ ਜਿਹੜਾ ਹੈ ਸੁਣਵਾਈ ਵੀ ਹੋਣੀ ਹੈ ਹਾਈ ਕੋਰਟ ਦੇ ਵਿੱਚ, ਠੀਕ ਹੈ। ਤਾਂ ਉਹਦਾ ਕੀ ਫੈਸਲਾ ਆਉਂਦਾ, ਉਹਦੇ 'ਤੇ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰਾਂਗੇ। ਬਾਕੀ ਦੇਖੋ, NIS ਵਾਲੇ ਵੀ ਐਡ ਕੀਤੇ ਗਏ ਨੇ, ਲੇਕਿਨ ਇੰਨੀ ਗੱਲ ਜ਼ਰੂਰ ਹੈ ਕਿ 30 ਜਨਵਰੀ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਵੀ ਸਟੇਸ਼ਨ ਅਲੋਟਮੈਂਟ ਦਾ ਕੰਮ ਜਿਹੜਾ ਕੰਪਲੀਟ ਹੋ ਜਾਣਾ ਹੈ। 5994 ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਤਾਂ ਇਹ ਤਾਂ ਦੋ ਦੇਖੋ ਲੈਟਰ ਜਿਹੜੇ ਨੇ ਡਿਪਾਰਟਮੈਂਟ ਵੱਲੋਂ ਆਫੀਸ਼ੀਅਲ ਲੈਟਰ ਜਾਰੀ ਹੋ ਚੁੱਕੇ। ਬਾਕੀ ਰਹੀ ਗੱਲ ਦੇਖੋ ਆਫਰ ਲੈਟਰ ਮਿਲਣ ਦੀ, ਤਾਂ ਪੂਰੀ ਪੋਸੀਬਿਲਿਟੀ ਹੈਗੀ ਹੈ ਕਿ 20 ਤਰੀਕ ਨੂੰ ਮਿਲ ਸਕਦੇ ਨੇ। ਇਹ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ ਜੀ। 23 ਚੋਣ ਦਾ ਆਲਮੋਸਟ ਕੰਮ ਜਿਹੜਾ ਕੰਪਲੀਟ ਹੈ, ਜਸਟ ਲਾਸਟ ਜਿਹੜਾ ਕਹਿ ਲਓ ਲਾਸਟ ਸਟੈਪ ਹੈ ਇਹ, ਜਿਹੜਾ ਕਿ ਹੁਣ ਡਿਪਾਰਟਮੈਂਟ ਵੱਲੋਂ ਕੀਤਾ ਜਾਣਾ ਹੈ ਆਫੀਸ਼ੀਅਲ ਜਿਹੜਾ ਹੈ ਆਫਰ ਲੈਟਰ ਦਾ।
ਕਲੀਅਰ ਹੈ? ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ 23 ਚੋਣ ਨੂੰ 10,300 ਦੀ ਬਜਾਏ 29,200 ਜਿਹੜਾ ਹੈ ਦਿੱਤਾ ਜਾਏਗਾ ਪੇ, ਠੀਕ ਹੈ, ਸੈਲਰੀ ਦਿੱਤੀ ਜਾਏਗੀ, ਕੀ ਉਹ ਠੀਕ ਹੈ ਜਾਂ ਨਹੀਂ? ਉਹ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਅਕੋਰਡਿੰਗ ਡਿਪਾਰਟਮੈਂਟ ਵੱਲੋਂ ਇਹ ਕੀਤਾ ਗਿਆ ਕੰਮ ਜਿਹੜਾ ਸਹੀ ਹੈ ਜਾਂ ਗਲਤ ਹੈ। ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਬਾਕੀ 23 ਚੋਣ ਦੀ ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨਾਲ ਜ਼ਰੂਰ ਜੁੜੋ। ਇੱਥੇ ਤੁਹਾਨੂੰ ਹਰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਅਪਡੇਟ ਜਿਹੜੀ ਹੈ ਇਸ ਚੈਨਲ ਤੇ ਟਾਈਮ ਟੂ ਟਾਈਮ ਮਿਲਦੀ ਰਹੇਗੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ ਜੀ। ਟੈਲੀਗ੍ਰਾਮ ਗਰੁੱਪ ਨਾਲ ਵੀ ਜ਼ਰੂਰ ਜੁੜੋ, ਪੂਰੇ ਦੋਨੋਂ ਦੇ ਦੋਨੋਂ ਅਫੀਸ਼ੀਅਲ ਲੈਟਰ ਜਿਹੜੇ ਨੇ ਤੁਹਾਨੂੰ ਉੱਥੇ ਵੀ ਮਿਲ ਜਾਣਗੇ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.